ਭਾਵੇਂ ਕਿ ਪੂਰੇ ਪੰਜਾਬ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਬਰਸਾਤ ਦੇ ਵਿੱਚ ਤਾਂ ਇੰਨਾ ਬੁਰਾ ਹਾਲ ਹੋ ਗਿਆ ਸੜਕਾਂ ਦਾ ਕਿ ਲੋਕਾਂ ਦਾ ਘਰਾਂ ਤੋਂ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਜਿਸ ਤੋਂ ਬਾਅਦ ਜਾ ਕੇ ਸਰਕਾਰਾਂ ਵੱਲੋਂ ਇਹ ਵਾਅਦੇ ਕੀਤੇ ਜਾ ਰਹੇ ਨੇ ਕਿ ਬਰਸਾਤਾਂ ਹਟਦੇ ਸਾਰ ਹੀ ਅਸੀਂ ਪੰਜਾਬ ਦੇ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਸਾਰੀਆਂ ਸੜਕਾਂ ਬਣਾ ਦੇਵਾਂਗੇ, ਪਰ ਲੋਕਾਂ ਵੱਲੋਂ ਹੁਣ ਸਰਕਾਰ ਦੇ ਉੱਤੇ ਆਸ ਛੱਡ ਕੇ ਦੂਜੇ ਪਾਸੇ ਹੁਣ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਖਬਰ ਤੁਹਾਨੂੰ ਖਰੜ ਦੇ ਪਿੰਡ ਰੁੜਕੀ ਖਾਮ ਦੀ ਦਿਖਾ ਰਹੇ ਹਾਂ, ਜਿੱਥੇ ਕਿ ਰੁੜਕੀ ਖਾਮ ਦੇ ਪਿੰਡ ਵਾਸੀਆਂ ਦਾ ਵੱਡਾ ਉਪਰਾਲਾ, ਜਿੱਥੇ ਕਿ ਪਿੰਡ ਵਾਸੀਆਂ ਨੇ ਢਾਈ ਕਿਲੋਮੀਟਰ ਦਾ ਏਰੀਆ ਜੋ ਕਿ ਰੁੜਕੀ ਖਾਮ ਤੋਂ ਤਿਉੜ ਤੱਕ ਪੈਂਦਾ ਹੈ, ਉਸ ਰੋਡ ਦੀ ਹਾਲਤ ਬਹੁਤ ਖਸਤਾ ਸੀ। ਰੋਜ਼ਾਨਾ ਐਕਸੀਡੈਂਟ ਹੋ ਰਹੇ ਸੀ, ਬੱਚਿਆਂ ਨੂੰ, ਸਕੂਲ ਵਾਲਿਆਂ ਨੂੰ ਨਿਕਲਣਾ ਮੁਸ਼ਕਲ ਸੀ, ਸਕੂਲ ਦੀਆਂ ਬੱਸਾਂ ਘਰਾਂ ਤੱਕ, ਪਿੰਡਾਂ ਤੱਕ ਨਹੀਂ ਪਹੁੰਚਦੀਆਂ। ਦੂਜੇ ਪਾਸੇ ਆਉਣ ਜਾਣ ਵਾਸਤੇ ਰਾਸਤਾ ਬਹੁਤ ਖਰਾਬ ਸੀ। ਬਾਰਿਸ਼ਾਂ ਦੇ ਵਿੱਚ ਤਾਂ ਇਹ ਹਾਲਤ ਹੋ ਚੁੱਕੀ ਸੀ, ਦੱਸਿਆ ਕਿ ਕਈ ਲੋਕਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਸ ਤੋਂ ਬਾਅਦ ਜਾ ਕੇ ਪਿੰਡ ਵਾਸੀਆਂ ਨੇ ਇਹ ਤਾਣ ਲਿਆ ਕਿ ਹੁਣ ਹੁਣ ਸਰਕਾਰਾਂ ਦੇ ਉੱਤੇ ਆਸ ਨਹੀਂ, ਅਸੀਂ ਆਪਣੇ ਤੌਰ ਤੇ ਆਪਣੇ ਪਿੰਡਾਂ ਤੋਂ ਫੰਡ ਇਕੱਠਾ ਕਰਕੇ ਕਿਤੇ ਨਾ ਕਿਤੇ ਪਿੰਡ ਦੀ ਸੜਕ ਨੂੰ ਵਧੀਆ ਤਰੀਕੇ ਨਾਲ ਬਣਾਵਾਂਗੇ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਸੀਮਿੰਟ ਦਾ ਮਟੀਰੀਅਲ ਪਾ ਕੇ ਪੱਕੇ ਤੌਰ ਤੇ ਸੀਮਿੰਟ ਵਾਲੀ ਸੜਕ ਜਿਹੜੀ ਬਣਾਈ ਜਾ ਰਹੀ ਹੈ। ਪਿੰਡ ਰੁੜਕੀ ਖਾਮ ਖਰੜ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਬੀਤੇ ਦਿਨ ਦੱਸ ਦਿੰਦੇ ਆ ਖਰੜ ਦੇ ਵਿੱਚ ਵੱਖ-ਵੱਖ ਪਾਰਟੀਆਂ ਵੀ ਆਪਣੇ ਤੌਰ ਤੇ ਹੁਣ ਸੜਕਾਂ ਦੇ ਹਾਲਤ ਸੁਧਾਰਨ ਲੱਗੀਆਂ ਨੇ, ਭਾਵੇਂ ਕਿ ਉਹ ਵਿਰੋਧੀ ਧਿਰਾਂ ਹੋਣ, ਜਿਵੇਂ ਭਾਜਪਾ ਦੇ ਲੀਡਰ ਰਣਜੀਤ ਸਿੰਘ ਗਿੱਲ ਜੋ ਕਿ ਬੈਡਮਿਕਸ ਪਾ ਕੇ ਕਈ ਸੜਕਾਂ ਦੇ ਵਿੱਚ ਖੱਡਿਆਂ ਨੂੰ ਭਰ ਚੁੱਕੇ ਨੇ, ਮੁਰੰਮਤ ਕਰ ਚੁੱਕੇ ਨੇ। ਦੂਜੇ ਪਾਸੇ ਗੁਰਪ੍ਰਤਾਪ ਸਿੰਘ ਪਟਿਆਲਾ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਵੀ ਅ, ਸੜਕਾਂ ਦੀ ਮੁਰੰਮਤ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਦੇਖੋ ਕਿ ਹੁਣ ਪਿੰਡ ਪੱਧਰ ਤੇ ਉਪਰਾਲੇ ਹੋਣ ਲੱਗ ਪਏ ਨੇ, ਕਿਉਂਕਿ ਪਿਛਲੇ ਦਿਨੀ ਆਵਾਜ਼ ਉੱਠ ਰਹੀ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦੀ ਜ਼ਮੀਨਾਂ ਵੀ ਵਿਕੀਆਂ ਨੇ ਜਾਂ ਫਿਰ ਜਿਨ੍ਹਾਂ ਪਿੰਡਾਂ ਦੇ ਵਿੱਚ ਹਰ ਸੜਕ ਖਸਤਾ ਹਾਲਤ ਹੈ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਚਾਹੀਦਾ ਹੈ ਕਿ ਆਪਣੇ ਪਿੰਡ ਦੇ ਵਿੱਚੋਂ ਕੁਝ ਪੈਸੇ ਇਕੱਠੇ ਕਰਕੇ ਜਾਂ ਕੋਈ ਸਮਾਜ ਸੇਵੀ ਇਸ ਤਰੀਕੇ ਦਾ ਪਿੰਡ ਦੇ ਵਿੱਚ ਹੋਵੇ ਤਾਂ ਕਿਤੇ ਨਾ ਕਿਤੇ ਆਪਣੇ ਪਿੰਡਾਂ ਦੀਆਂ ਜੋ ਕਿਲੋਮੀਟਰ ਦੋ ਕਿਲੋਮੀਟਰ ਸੜਕਾਂ ਨੇ ਉਹ ਆਪਣੇ ਤੌਰ ਤੇ ਆਪ ਬਣਾ ਲਵੇ, ਕਿਉਂਕਿ ਸਰਕਾਰਾਂ ਦੀ ਕੋਈ ਧਿਆਨ ਸੜਕਾਂ ਵੱਲ ਨਹੀਂ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਇਹ ਉਪਰਾਲਾ ਕੀਤਾ ਹੈ। ਤਾਂ ਹੋਰ ਕਿੰਨੇ ਕੁ ਪਿੰਡ ਇਸ ਤਰੀਕੇ ਦੇ ਪਿੰਡਾਂ ਤੋਂ ਸੇਧ ਲੈ ਕੇ ਆਪਣੇ ਪਿੰਡਾਂ ਦੇ ਸੜਕਾਂ ਦੇ ਹਾਲਤ ਸੁਧਾਰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸੜਕਾਂ ਨਵੇਂ ਤਰੀਕੇ ਨਾਲ ਬਣਾਵਾਂਗੇ, ਬਣਾਵਾਂਗੇ ਉਹ ਜਿਸ ਦੇ ਵਿੱਚ ਕਿ ਪੰਜ ਸਾਲ ਦੱਸਿਆ ਕਿ ਠੇਕੇਦਾਰ ਦੀ ਜ਼ਿੰਮੇਵਾਰੀ ਹੋਵੇਗੀ। ਅਗਰ ਕੋਈ ਅ, ਸੜਕ ਦੇ ਵਿੱਚ ਟੋਆ ਪੈਂਦਾ ਹੈ, ਖੱਡਾ ਪੈਂਦਾ ਹੈ, ਕੋਈ ਕਿਸ ਤਰੀਕੇ ਦੀ ਸੜਕ ਰੁੜਦੀ ਹੈ, ਤਾਂ ਉਹ ਠੇਕੇਦਾਰ ਆਪਣੇ ਤੌਰ ਤੇ ਆਪਣੇ ਖਰਚੇ ਦੇ ਉੱਤੇ ਠੀਕ ਕਰਾਵੇਗਾ। ਇਸ ਤਰੀਕੇ ਦੇ ਜਿਹੜੇ ਟੈਂਡਰ ਦਿੱਤੇ ਜਾ ਰਹੇ ਨੇ। ਪਰ ਦੂਜੇ ਪਾਸੇ ਹੁਣ ਕਦੋਂ ਬਣਨਗੀਆਂ, ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ, ਕਿਉਂਕਿ ਸਾਢੇ ਤਿੰਨ ਸਾਲ ਤੋਂ ਉੱਪਰ ਸਰਕਾਰ ਦੇ ਸਮੇਂ ਨੂੰ ਹੋ ਗਿਆ। ਲੋਕਾਂ ਵੱਲੋਂ ਦੱਸਿਆ ਕਿ ਦੂਜੀ ਤੀਜੀ ਬਰਸਾਤ ਆ ਗਈ ਪਰ ਸੜਕਾਂ ਦੇ ਹਾਲਤ ਨਹੀਂ ਸੁਧਾਰੇ ਗਏ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਆਪਣੇ ਤੌਰ ਤੇ ਇਹ ਉਪਰਾਲੇ ਕਰਨੇ ਪੈ ਰਹੇ ਨੇ। ਪਰ ਜਿਸ ਤਰੀਕੇ ਨਾਲ ਇਹ ਪਿੰਡ ਵਾਸੀਆਂ ਦਾ ਵੱਡਾ ਉਪਰਾਲਾ ਹੈ, ਪਿੰਡ ਵਾਸੀ ਦੱਸਿਆ ਕਿ ਆ ਕਿ ਅਸੀਂ ਸਿਆਸੀ ਪਾਰਟੀਆਂ ਉੱਤੇ ਕੀ ਆਸ ਰੱਖੀਏ ਕਿ ਸਾਡੇ ਪਿੰਡਾਂ ਦੇ ਵਿੱਚ ਤਾਂ ਨਿਕਲਣਾ ਹੀ ਮੁਸ਼ਕਲ ਹੋ ਚੁੱਕਾ, ਜਿਸ ਤੋਂ ਬਾਅਦ ਜਾ ਕੇ ਸਾਨੂੰ ਆਪ ਹੀ ਉਪਰਾਲੇ ਕਰਨੇ ਪਏ ਨੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਤੇ ਸਿੰਘ।